ਅਗਲੀ ਖਬਰ ਵੱਲ ਚਲੀਏ। ਜੋ ਨਵੀਆਂ ਇਲੈਕਸ਼ਨਸ ਆਈਆਂ, ਜਿਹਦੇ ਵਿੱਚ ਰਿਪਬਲਿਕਨਸ ਨੂੰ ਕਾਫੀ ਵੱਡੀ ਗਿਣਤੀ ਦੇ ਵਿੱਚ ਮੈਜੋਰਿਟੀ ਮਿਲੀ ਆ, ਪ੍ਰੈਜ਼ੀਡੈਂਟ ਟਰੰਪ ਹੁਣੀ ਜਿੱਤ ਗਏ। ਉਹਨਾਂ ਨੂੰ ਜੋ ਡੈਲੀਗੇਟਸ ਆ ਉਹ ਵੀ 312 ਮਿਲੇ। ਉਸ ਤੋਂ ਬਿਨਾਂ ਓਵਰਆਲ ਜਿਹੜੀਆਂ ਵੋਟਸ ਆ ਉਹ ਵੀ ਜ਼ਿਆਦਾ ਮਿਲੀਆਂ। ਕਾਂਗਰਸ ਤੇ ਸੈਨੇਟ ਦੋਨਾਂ ਦਾ ਜਿਹੜਾ ਕੰਟਰੋਲ ਇਸ ਟਾਈਮ ਰਿਪਬਲਿਕਨਸ ਕੋਲ ਹੈਗਾ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਡੇ ਤੋਂ ਵੀ ਖਬਰਾਂ ਸੁਣੀਆਂ ਹੋਣੀਆਂ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਹਾਂ ਵੀ California ਦੀ ਸਰਕਾਰ, ਜਿਹੜੀ ਗੈਵਿਨ ਨਿਊਸਮ ਦੀ ਸਰਕਾਰ ਆ, ਉਹ ਪੂਰੀ ਤਰ੍ਹਾਂ ਤਿਆਰੀ ਕਰ ਰਹੀ ਆ ਤਾਂ ਕਿ ਜਿਹੜੇ California 'ਚ ਰਹਿਣ ਵਾਲੇ ਅਨਡਾਕੂਮੈਂਟਡ ਬੰਦੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਜਿਹੜੀ ਆ ਸੈਂਟਰ ਦੀ ਸਰਕਾਰ ਆ ਉਹ ਇੱਥੋਂ ਚੱਕ ਕੇ ਡਿਪੋਰਟ ਨਾ ਕਰ ਸਕੇ। ਅੱਜ ਰਿਊਟਰਸ ਇਹ ਰਿਪੋਰਟ ਕਰ ਰਿਹਾ, ਕਹਿੰਦੇ ਵੀ ਸਿਚੁਏਸ਼ਨ ਇਦਾਂ ਦੀ ਬਣਦੀ ਆ ਵੀ ਹੋ ਸਕਦਾ California ਕਿਸੇ ਵੇਲੇ ਸੈਸੈਸ਼ਨ ਵੱਲ ਨੂੰ ਵੀ ਚਲੇ ਜਾਵੇ। ਦੁਨੀਆ ਦੀ ਪੰਜਵੀਂ ਵੱਡੀ ਇਕਨੋਮੀ ਹੈਗੀ ਆ, ਵੀ California ਆਪਣਾ ਮੁਲਕ ਵੀ ਆਪਣੇ ਆਪ ਦੇ ਵਿੱਚ ਬਣ ਸਕਦਾ ਹੈਗਾ ਆ। ਸੋ ਜਿਹੜੇ ਪਿਛਲੇ ਦਿਨਾਂ 'ਚ ਇਹਨਾਂ ਨੇ ਇੱਕ ਲੈਜਿਸਲੇਟਰ ਜਿਹੜੇ ਲੈ ਕੇ ਆਏ ਸੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀ "Safeguard California values and fundamental rights from the president elect Donald Trump" ਹਨ। ਸੋ ਜਿੱਦਾਂ ਕਹਿੰਦੇ ਵੀ ਜਨਰਲ ਇਲੈਕਟ੍ਰਿਕ ਤੇ ਡੂਪੌਂਟ California ਦੇ ਫਾਈਨੈਂਸ਼ੀਅਲ ਫਾਇਰ ਪਾਵਰਸ ਹੈਗੇ ਆ। ਜੇ ਓਵਰਆਲ ਦੇਖਿਆ ਜਾਵੇ, 3.9 ਟ੍ਰਿਲੀਅਨ ਡਾਲਰ ਦੀ ਇਕਨੋਮੀ, 14% US GDP ਦਾ ਬਣਦਾ ਹੈਗਾ। ਗੋਲਡਨ ਸਟੇਟ California ਦੀ ਇਕਨੋਮੀ 2023 ਦੇ ਵਿੱਚ ਫਿਫਥ ਲਾਰਜੈਸਟ ਦੁਨੀਆ ਦੀ ਜਿਹੜੀ ਆ ਰਿਕਾਰਡ ਹੋਈ ਸੀ, ahead of India, Britain, France. So 72 billion dollar ਦੇ ਕਰੀਬ ਫੈਡਰਲ ਜਿਹੜੇ ਟੈਕਸਸ ਆ, ਉਹ California ਦੇ ਰੈਜ਼ੀਡੈਂਟਸ ਜਿਹੜੇ ਆ ਉਹ ਪੇ ਕਰਦੇ ਹੈਗੇ ਆ, ਰੌਕਫੈਲਰ ਇੰਸਟੀਚਿਊਟ ਆਫ ਗਵਰਨਮੈਂਟ ਦੇ ਮੁਤਾਬਕ। ਸੋ ਚਾਈਨਾ ਦੀ ਨੰਬਰ ਜੇ ਦੇਖਿਆ ਜਾਵੇ, ਜਿਹੜੀਆਂ ਫਿਫਥ ਲਾਰਜੈਸਟ ਇਕਨੋਮੀਜ਼ ਹੈਗੀਆਂ, ਉਹਨਾਂ ਚੋਂ China, America, German, Japan, California ਤੇ ਇੰਡੀਆ ਬਾਅਦ ਦੇ ਵਿੱਚ ਆਉਂਦਾ ਹੈਗਾ। ਸੋ ਇਹ ਨੰਬਰ ਜਿਹੜੇ ਆ California ਦੇ ਗਵਰਨਰ ਦੇ ਆਫਿਸ ਵੱਲੋਂ ਵੀ ਆਏ ਹੈਗੇ ਆ। ਤੇ ਹੁਣ ਦੇਖਦੇ ਆ ਜਿਹੜੇ ਆਉਣ ਵਾਲੇ ਜਨਵਰੀ ਦੇ ਵਿੱਚ ਕੀ ਕੁਝ ਵਾਪਰਦਾ ਹੈਗਾ। ਪਰ ਜੋ ਲੋਕ ਪਹਿਲਾਂ ਵੀ ਕੋਸ਼ਿਸ਼ ਕਰਦੇ ਆ ਵੀ California ਨੂੰ ਚਾਹੇ ਡਿਵਾਈਡ ਕਰ ਦਿੱਤਾ ਜਾਵੇ ਜਾਂ California ਨੂੰ ਅਮਰੀਕਾ ਤੋਂ ਅਲੱਗ ਕੀਤਾ ਜਾਵੇ, ਉਹ ਕਹਿੰਦੇ ਕਾਫੀ ਐਕਟਿਵ ਹੋ ਗਏ ਆ, ਜਿਨ੍ਹਾਂ 'ਚ ਹਾਲੀਵੁੱਡ ਵਾਲੇ ਵੀ ਬੰਦੇ ਹੈਗੇ ਆ, ਸਿਲੀਕਨ ਵੈਲੀ ਵਾਲੇ ਵੀ ਬੰਦੇ ਹੈਗੇ ਆ। 9 ਲੱਖ ਦੇ ਕਰੀਬ ਸਿਗਨੇਚਰ ਚਾਹੀਦੇ ਆ ਤੇ 9 ਲੱਖ ਸਿਗਨੇਚਰ ਜਿਹੜੇ ਇਕੱਠੇ ਕਰਨੇ ਆ, ਉਹ ਬਾਹਲਾ ਔਖੇ ਨਹੀਂ ਹੈਗੇ ਜੇ ਬੈਲਟ ਦੇ ਉੱਤੇ ਇਸ ਨੂੰ ਲੈ ਕੇ ਆਣਾ ਹੈਗਾ। ਕਹਿੰਦੇ California will put secession back on the map with 900,000 signatures.
ਜੀ, ਬਿਲਕੁਲ। <laughs> ਇਹ ਟੈਕਸਸ ਵਾਲੇ ਵੀ ਕਦ ਦੇ ਵੱਖਰੇ ਹੋਣ ਨੂੰ ਫਿਰਦੇ ਆ, ਉਹ ਵੀ ਅਜੇ ਤੱਕ ਕਰ ਨਹੀਂ ਸਕੇ। ਜਿੱਦਾਂ ਤੁਸੀਂ ਦੱਸਿਆ ਵੀ California ਵਾਲਿਆਂ ਨੇ ਪੂਰੇ ਵੱਖਰੇ ਹੋਣਾ ਜਾਂ California ਦੇ 4-5 ਹਿੱਸੇ ਹੋਣੇ ਆ। ਇਹ ਚਲੋ ਦਿਲ ਬਹਿਲਾਨੇ ਕਾ ਖਿਆਲ ਅੱਛਾ ਹੈ ਗੱਲ।
ਜੀ, ਪਰ ਤੁਸੀਂ ਦੇਖੋ ਵੀ ਗਵਰਨਰ ਵੱਲੋਂ ਵੀ ਲੱਗ ਰਿਹਾ, ਲੋਕ ਵੀ ਕਹਿ ਰਹੇ ਆ, ਕਿਸੇ ਨੂੰ ਕੋਈ ਅੱਤਵਾਦੀ ਨਹੀਂ ਗਰਦਾਨਿਆ ਜਾ ਰਿਹਾ, ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕਿਹਾ ਜਾ ਰਿਹਾ ਕਿ ਦੇਖੋ ਜੀ ਅਮਰੀਕਾ ਦੇ ਅਟੈਕ ਆਉਣ ਲੱਗੇ ਆ।
ਹਾਲ
ਜਦੋਂ ਇੰਡੀਆ 'ਚ ਇੱਦਾਂ ਦਾ ਕੁਝ ਵਾਪਰਦਾ ਆ ਵੀ ਦੇਖੋ ਜੀ ਚਲੋ ਇੱਥੇ ਤੁਸੀਂ ਵੋਟਾਂ ਕਰ ਜੀ ਹਾਂ, ਦੋ ਵਾਰ ਉਹਨਾਂ ਨੇ ਕਿਹਾ।
ਸਹੀ ਗੱਲ ਆ। ਨਾ ਆਪਣੇ ਗੁਆਂਢੀ ਮੁਲਕ 'ਚ ਆਪਾਂ ਦੇਖਿਆ ਹੀ ਆ ਹਰਜੋਤ ਸਿੰਘ ਜੀ, ਕੈਨੇਡਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿੰਨਾ ਝੂਠਾ ਪ੍ਰਚਾਰ ਜਿਹੜਾ ਕਰਦੇ ਆ।
ਜੀ ਜੀ
ਜਦੋਂ ਹੁਣ ਲੜਾਈਆਂ ਉੱਥੇ ਹੋਈਆਂ ਤੇ ਕਿਸ ਤਰੀਕੇ ਦੇ ਨਾਲ ਭਾਰਤੀ ਮੀਡੀਆ ਤੰਤਰ ਨੇ, ਉਹਨਾਂ ਦੇ ਬੋਟਸ ਨੇ ਜਿਹੜਾ ਫੇਕ ਨਿਊਜ਼ ਆ ਉੱਥੇ ਪੁਸ਼ ਕੀਤੀ ਆ। ਸੀਬੀਸੀ ਦੀ ਲੇਟੈਸਟ ਜਿਹੜੀ ਉਹ ਆਈ ਆ ਹਿੰਦੂ ਟੈਂਪਲ ਕਲੈਸ਼ਸ ਤੋਂ ਬਾਅਦ ਦੇ ਵਿੱਚ, ਉਹਨਾਂ ਨੇ ਕਹਿੰਦੇ ਜਿੱਦਾਂ ਬੀਬੀਸੀ ਨੇ, ਚੇਤਾ ਹਰਜੋਤ ਸਿੰਘ ਜੀ, 2 ਵਰੇ ਪਹਿਲਾਂ ਜਦੋਂ ਫਾਰਮਰ ਪ੍ਰੋਟੈਸਟ ਹੋਇਆ ਸੀ, ਉਹਨਾਂ ਨੇ ਪਰਦਾਫਾਸ਼ ਕੀਤਾ ਸੀ ਨਕਲੀ ਟਵਿੱਟਰ ਅਕਾਊਂਟਾਂ ਦਾ।
ਜੀ
ਇਸੇ ਤਰੀਕੇ ਦੇ ਨਾਲ ਹੁਣ ਸੀਬੀਸੀ ਨੇ ਪਰਦਾਫਾਸ਼ ਕੀਤਾ ਵੀ ਇੰਡੀਆ ਦੇ ਨਿਊਜ਼ ਚੈਨਲ ਤੇ ਉਹਨਾਂ ਦੇ ਜਿਹੜੇ ਬੋਟਸ ਆ, ਉਹਨਾਂ ਨੇ ਇੰਨੀ ਜ਼ਿਆਦਾ ਝੂਠ ਪ੍ਰਚਾਰਿਆ ਤੇ ਇੰਨੇ ਜ਼ਿਆਦਾ ਉਕਸਾਉਣ ਵਾਲੇ ਕਮੈਂਟ ਜਿਹੜੇ ਉੱਥੇ ਖਾਲਿਸਤਾਨ ਦੇ ਬਾਰੇ, ਸਿੱਖਾਂ ਦੇ ਬਾਰੇ ਜਿਹੜੇ ਆ ਉਹ ਲਿਖੇ ਆ, ਉਹਦੇ ਰਹਿ ਰੱਬ ਦਾ ਜਿਹੜਾ ਉਹ ਨਾਂ ਆ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਉੱਥੇ ਲਗਾਤਾਰ ਜਿਹੜੀਆਂ ਵਾਪਰ ਰਹੀਆਂ ਆ। ਸੋ ਇੰਡੀਆ ਤੇ ਕੈਨੇਡਾ ਦੇ ਰਿਸ਼ਤੇ ਤਾਂ ਹਰਜੋਤ ਸਿੰਘ ਜੀ ਕਾਫੀ ਜ਼ਿਆਦਾ ਇਸ ਟਾਈਮ ਨਾਜ਼ੁਕ ਸਥਿਤੀ ਦੇ ਵਿੱਚ ਜਿਹੜੇ ਉਹ ਪਹੁੰਚੇ ਹੋਏ ਆ। ਪਰ ਹੁਣ ਜਿਸ ਤਰੀਕੇ ਦੇ ਨਾਲ ਉੱਥੇ ਅਗਲੀ ਸਰਕਾਰ ਨਵੀਂ ਬਣਦੀ ਨਜ਼ਰ ਆ ਰਹੀ ਆ ਪੀਅਰ ਪੋਲੀਵਰ ਦੀ, ਉਹ ਦੇਖਦੇ ਆ ਵੀ ਕਿੱਦਾਂ ਦਾ ਜਿਹੜਾ ਉਹ ਰੱਖਦਾ ਆ, ਕਿਉਂਕਿ ਉੱਥੇ ਵੀ ਸੇਮ ਜਿੱਦਾਂ ਅਮਰੀਕਾ ਦੇ ਵਿੱਚ ਮੁਹਿੰਮ ਚੱਲੀ ਆ, ਸੀਬੀਸੀ ਨੂੰ ਉਹਨਾਂ ਨੇ ਜਿਹੜਾ, ਕਿਉਂਕਿ ਉਹ ਪਬਲਿਕ ਮੀਡੀਆ ਹੈ, ਉਹਨੂੰ ਬੰਦ ਕਰਨ ਦੀ ਗੱਲ ਕਰ ਰਹੇ ਆ, ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਸਲੈਸ਼ ਕਰਨ ਦੀ ਗੱਲ ਕਰ ਰਹੇ ਆ। ਬਾਕੀ ਪੋਲੀਵਰ ਦਾ ਥੋੜਾ ਜਿਹਾ ਝੁਕਾਅ ਜਿਹੜਾ ਆ ਉਹ ਭਾਰਤ ਵੱਲ ਨੂੰ ਰਿਹਾ ਆ, ਕਿਉਂਕਿ ਜਦੋਂ ਪਹਿਲੇ ਦਿਨ ਟਰੂਡੋ ਨੇ ਸਦਨ 'ਚ ਖੜ ਕੇ ਬਿਆਨ ਦਿੱਤਾ ਸੀਗਾ, ਉਸ ਦਿਨ ਤਾਂ ਸਮਰਥਨ ਕੀਤਾ, ਅਗਲੇ ਦਿਨ ਸਵਾਲ ਕਰ ਲਏ ਸੀਗੇ ਤੇ ਖੁਦ ਇਸ ਨੇ ਉਹ ਸਬੂਤ ਦੇਖਣ ਤੋਂ ਨਾ ਕੀਤੀ ਸੀ ਵੀ ਮੈਂ ਦੇਖਣੇ ਨਹੀਂ ਆ, ਕਿਉਂਕਿ ਬਾਅਦ ਦੇ ਵਿੱਚ ਫਿਰ ਉਹਦੇ ਬਾਰੇ ਉਸ ਨੂੰ ਜਿਹੜਾ ਉਹ ਹਾਂ ਜਾਂ ਨਾ ਦੇ ਵਿੱਚ ਜਿਹੜੀ ਉਹ ਗੱਲ ਕਰਨੀ ਪੈਣੀ ਸੀਗੀ। ਸੋ ਹੁਣ ਦੇਖੋ ਉੱਥੇ ਕੀ ਬਣਦਾ ਆ। ਪਰ ਸੀਬੀਸੀ ਦੀ ਇਸ ਨਵੀਂ ਰਿਪੋਰਟ ਦੇ ਤਹਿਤ ਕਹਿੰਦੇ ਵੀ ਇੰਡੀਆ ਤੋਂ ਚੱਲ ਰਹੇ ਜਿਹੜੇ ਬੋਟਸ ਆ, ਟਰੋਲਸ ਆ ਤੇ ਜਿਹੜੇ ਇੰਡੀਆ ਦਾ ਟੀਵੀ ਆ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਝੂਠ ਆ ਉਹਨਾਂ ਉਸ ਦੇ ਬਾਬਤ ਜਿਹੜਾ ਉਹ ਬੋਲਿਆ ਜੋ ਉੱਥੇ ਕੈਨੇਡਾ ਦੇ ਵਿੱਚ ਹੋਇਆ, ਤੇ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਤੇ ਖਾਲਿਸਤਾਨ ਨੂੰ ਬਦਨਾਮ ਕਰਨ ਦੇ ਵਿੱਚ ਕਹਿੰਦੇ ਵੀ ਉਹ ਦਿਨ ਰਾਤ ਜਿਹੜੇ ਉਹ ਲੱਗੇ ਪਏ ਆ। ਤੇ ਉਹਨਾਂ ਨੇ ਉਹ ਚੀਜ਼ਾਂ ਦਿਖਾਈਆਂ ਹੀ ਨਹੀਂ, ਜਿੱਦਾਂ ਮਾਲਟਨ ਗੁਰੂ ਘਰ ਨੂੰ ਉਹਨਾਂ ਨੇ ਘੇਰਿਆ, ਜਿੱਦਾਂ ਰਾਹ ਜਾਂਦੀਆਂ ਗੱਡੀਆਂ ਨੂੰ ਉਹਨਾਂ ਨੇ ਜਿਹੜੇ ਧੱਕੇ ਮਾਰੇ, ਲੱਤਾਂ ਮਾਰੀਆਂ, ਡਰਾਇਆ, ਧਮਕਾਇਆ। ਕਹਿੰਦੇ ਵੀ ਉਹਦੀ ਗੱਲ ਉਹਨਾਂ ਨੇ ਕਰਨ ਦੀ ਬਜਾਏ ਸਿਰਫ ਤੇ ਸਿਰਫ ਸਿੱਖਾਂ ਤੇ ਖਾਲਿਸਤਾਨ ਦੇ ਉਲਟ ਹੀ ਜਿਹੜੀ ਆ ਉਹਨਾਂ ਨੇ ਬਿਆਨਬਾਜ਼ੀਆਂ ਤੇ ਉਸ ਤਰੀਕੇ ਦੇ ਨਾਲ ਜਿਹੜੀਆਂ ਉਹ ਪੇਸ਼ ਕੀਤੀਆਂ। ਸੋ ਬਿਲਕੁਲ ਸਹੀ ਗੱਲ ਆ ਤੁਹਾਡੀ ਵੀ ਇੱਥੇ ਕੋਈ ਇਦਾਂ ਦੀ ਗੱਲ ਨਹੀਂ ਹੈ, ਜੇ ਕੋਈ ਵੱਖਰੇ ਮੁਲਕ ਦੀ ਮੰਗ ਕਰਦਾ ਤੇ ਉਹਨਾਂ ਨੂੰ ਉਹਨਾਂ ਦੇ ਪਿੱਛੇ ਲੈ ਕੇ, ਡੰਡੇ ਲੈ ਕੇ ਜਾਂ ਉਹਨਾਂ ਦੇ ਖਿਲਾਫ ਮੁਹਿੰਮਾਂ ਜਿਹੜੀਆਂ ਆ ਜਾਂ ਉਹਨਾਂ ਨੂੰ ਅੱਤਵਾਦੀ ਗਰਦਾਨਣ ਦੀ ਗੱਲ ਨਹੀਂ ਆ। ਪਰ ਦੇਖੋ, ਜਿੱਥੇ ਸ਼ਾਂਤਮਈ ਢੰਗ ਦੇ ਨਾਲ ਕੋਈ ਗੱਲ ਵੀ ਕਰ ਰਿਹਾ ਆ, ਉਹਨਾਂ ਦੇ ਉਲਟ ਵੀ ਕਿਸ ਤਰੀਕੇ ਦਾ ਉੱਥੇ ਪ੍ਰਚਾਰ ਜਿਹੜਾ ਭਾਰਤੀ ਸੋ ਕਾਲਡ ਡੈਮੋਕ੍ਰੇਸੀ ਆ ਉਹ ਕਰਨ ਲੱਗ ਜਾਂਦੀ ਆ।
ਪਰਸੋਂ ਆਪਾਂ ਖਬਰ ਸਾਂਝੀ ਕੀਤੀ ਸੀ, ਯੂਕੇ ਦੇ ਮੈਂਬਰ ਪਾਰਲੀਮੈਂਟ ਪ੍ਰੀਤ kaur ਗਿੱਲ, ਉਹਨਾਂ ਨੇ ਮੁੱਦਾ ਚੱਕਿਆ ਸੀ ਵੀ ਜਿਹੜੇ ਯੂਕੇ ਦੇ, ਇੰਗਲੈਂਡ ਦੇ ਸਿੱਖ ਜਦੋਂ ਕਿਤੇ ਬਾਹਰੋਂ ਸੈਰ ਕਰਕੇ ਆਉਂਦੇ ਆ, ਇੰਡੀਆ ਤੋਂ, ਟਰਕੀ ਤੋਂ ਹੋਰ, ਕਈ ਵਾਰ ਉਹਨਾਂ ਨੂੰ ਏਅਰਪੋਰਟ ਦੇ ਉੱਤੇ ਕੁਐਸਚਨ ਪੁੱਛੇ ਜਾਂਦੇ ਆ ਵੀ ਤੁਹਾਡੇ ਖਾਲਿਸਤਾਨ ਬਾਰੇ ਕੀ ਵਿਚਾਰ ਆ, ਤੁਹਾਡੇ ਸਿੱਖੀ ਬਾਰੇ ਕੀ ਵਿਚਾਰ ਹੈਗੇ ਆ ਜਾਂ ਦਰਬਾਰ ਸਾਹਿਬ ਬਾਰੇ।
ਸਵਾਲ ਜਵਾਬ।
ਤੇ ਉਹ ਕਹਿੰਦੇ ਵੀ ਇਹ ਯੂਕੇ ਦੇ ਵਿੱਚ, ਇੰਡੀਆ ਦੇ ਵਾਲੇ ਤਾਂ ਇੰਡੀਆ 'ਚ ਕਰਦੇ ਹੀ ਆ, ਵੀ ਇਹ ਕਿੱਦਾਂ ਹੋ ਗਿਆ? ਸੋ ਉਹਨੂੰ ਦੇਖਦੇ ਹੋਏ ਬਾਅਦ ਦੇ ਵਿੱਚ ਉੱਥੇ ਦੀ ਸਿੱਖ ਫੈਡਰੇਸ਼ਨ ਨੇ ਜੋ ਸਿਕਿਉਰਿਟੀ ਮਿਨਿਸਟਰ ਹੈਗਾ ਇੰਗਲੈਂਡ ਦਾ, ਉਹਨਾਂ ਨੂੰ ਚਿੱਠੀ ਲਿਖੀ ਸੀ। ਅੱਜ ਉਹਨਾਂ ਨੇ ਜਿਹੜਾ ਸਿਕਿਉਰਿਟੀ ਮਿਨਿਸਟਰ ਆ, ਉਹਨਾਂ ਨੇ ਵਾਰਨਿੰਗ ਜਾਰੀ ਕੀਤੀ ਹੈਗੀ ਆ, ਜੋ ਵੀ ਉੱਥੇ ਦੇ EMPLOYEE ਆ, ਜੇ ਕੋਈ ਕਹਿੰਦੇ ਵੀ ਹਾਂ ਕੋਈ ਹਰਾਸ ਕਰਦਾ,
ਇੱਦਾਂ ਦਾ ਸਵਾਲ ਪੁੱਛਦੇ ਆ, ਇੰਟੀਮੀਡੇਟ ਕਰਦਾ,
ਇੰਟੀਮੀਡੇਟ ਕਰਦਾ ਹੈਗਾ ਬ੍ਰਿਟਿਸ਼ ਸਿਟੀਜ਼ਨਸ ਨੂੰ, ਤੇ ਉਹਦੇ ਉੱਤੇ ਸਖਤ ਐਕਸ਼ਨ ਲਿਆ ਜਾਊਗਾ।
ਲਿਆ ਜਾ।
ਡੈਨ ਡਾਰਵਿਸ, ਉਹਨਾਂ ਨੇ ਸਿੱਖ ਫੈਡਰੇਸ਼ਨ ਨੂੰ ਇਸ ਸੰਬੰਧ ਦੇ ਵਿੱਚ ਜਿਹੜੀ ਚਿੱਠੀ ਆ ਲਿਖੀ ਹੈਗੀ ਆ।
ਬਹੁਤ ਵਧੀਆ ਗੱਲ।
ਸੋ ਕਹਿੰਦੇ ਪਈ "We do not tolerate intimidation or threats to life and through our intelligence agencies and police forces will continue to use all the tools at our disposal to keep people safe." ਤੇ ਕਹਿੰਦੇ ਵੀ any attempt by any foreign government to intimidate, harass or harm individuals or communities in UK will not be tolerated. ਸੋ ਉਹ ਕਹਿੰਦੇ ਪਈ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੀਆਂ ਕੈਨੇਡਾ ਦੀਆਂ ਇਨਵੈਸਟੀਗੇਸ਼ਨ ਏਜੰਸੀਜ਼ ਨੇ ਜਿਹੜੇ ਸੀਰੀਅਸਲੀ ਚਾਰਜਸ ਲਾਏ ਹੈਗੇ ਆ ਭਾਰਤ ਦੇ ਉੱਤੇ, ਉਹਨਾਂ ਨੂੰ ਜਿਹੜਾ ਆ ਇੰਡੀਆ ਵਾਲਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ ਗਵਰਨਮੈਂਟ ਆਫ ਇੰਡੀਆ ਨੂੰ ਕੈਨੇਡਾ ਦੇ ਨਾਲ।
ਬਿਲਕੁਲ।
ਸੋ ਉਹ ਕਹਿੰਦੇ ਵੀ ਬਿਲਕੁਲ ਅਸੀਂ ਜਿਹੜੇ ਆ ਸਾਡੇ ਸਿਟੀਜ਼ਨਸ ਨੂੰ ਹਰਾਸ ਨਹੀਂ ਹੋਣ।
ਨਹੀਂ ਹੋਣ ਦੇਵਾਂਗੇ ਜੀ। ਛੋਟੀ ਜਿਹੀ ਬ੍ਰੇਕ ਦਾ ਵਕਤ ਆ, ਬ੍ਰੇਕ ਤੋਂ ਬਾਅਦ ਮੁੜਦੇ ਹਾਂ ਫਿਰ ਵਾਪਸ, ਜੁੜੇ ਰਹੋ ਇਦਾਂ ਹੀ Punjabi Radio USA.